ਭਾਈ ਤਾਰੂ ਸਿੰਘ ਜੀ ਜਦੋਂ ਉਹਨਾਂ ਦੇ ਕੇਸਾਂ ਦੀ ਬੇਅਦਬੀ ਜ਼ਕਰੀਆ ਖਾਨ ਨੇ ਕੀਤੀ ਜਾਂ ਕਰਨੀ ਚਾਹੀ, ਉਹਨੇ ਅਰਦਾਸ ਕੀਤੀ ਸੀ। ਉਹਨੇ ਆਖਿਆ ਸੀਗਾ, ਹੇ ਜ਼ਕਰੀਆ ਖਾਨ, ਆਪਣੇ ਮਨ ਦੇ ਵਿੱਚ ਅਰਦਾਸ ਕਰਕੇ ਭਾਈ ਤਾਰੂ ਸਿੰਘ ਜੀ ਨੇ, ਤੂੰ ਮੈਨੂੰ ਮਾਰਦਾ ਪਿਆ ਹੈ, ਮੈਨੂੰ ਖਤਮ ਕਰਦਾ ਪਿਆ ਹੈ। ਉਹਨੇ ਅਰਦਾਸ ਕੀਤੀ, ਹੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ, ਹੇ ਪਰਮਾਤਮਾ ਜੀ, ਰਹਿਮਤ ਕਰੋ, ਮੈਂ ਇਸ ਜ਼ਾਲਮ ਨੂੰ ਆਪਣੀ ਜੁੱਤੀ ਦੇ ਅੱਗੇ ਲਾ ਕੇ ਜਾਵਾਂਗਾ, ਮੈਂ ਓਨਾ ਚਿਰ ਨਹੀਂ ਮਰਾਂਗਾ ਜਿੰਨਾ ਚਿਰ ਜ਼ਕਰੀਆ ਖਾਨ ਨਹੀਂ ਮਰ ਜਾਂਦਾ, ਇਹਦਾ ਅੰਤ ਨਹੀਂ ਹੁੰਦਾ, ਉਦੋਂ ਤੱਕ ਮੈਂ ਵੀ ਨਹੀਂ ਮਰਾਂਗਾ। ਇੱਕ ਇਹ ਅਰਦਾਸ ਹੈ। ਆਪਾਂ ਹਰ ਕੋਈ ਅਰਦਾਸਾਂ ਤਾਂ ਆਪਾਂ ਵੀ ਕਈ ਢੰਗਾਂ ਦੀਆਂ ਕਰਦੇ ਹਾਂ, ਪਰ ਮੌਤ ਨੂੰ ਮਖੌਲ ਕਰਨ ਵਾਲੀ ਅਰਦਾਸ, ਮੈਂ ਓਨਾ ਚਿਰ ਨਹੀਂ ਮਰਾਂਗਾ ਜਿੰਨਾ ਚਿਰ ਜ਼ਕਰੀਆ ਖਾਨ ਨਹੀਂ ਮਰੇਗਾ। 21 ਦਿਨ ਖੋਪੜ ਲੱਥੇ ਤੋਂ ਭਾਈ ਤਾਰੂ ਸਿੰਘ ਜੀ ਬਾਅਦ ਵਿੱਚ ਸ਼ਹੀਦ ਨਹੀਂ ਹੁੰਦੇ, ਭਗਤੀ ਦੇ ਵਿੱਚ ਬੈਠੇ ਰਹਿੰਦੇ ਹਨ। ਉਹਨਾਂ ਦਾ ਛਿੱਤਰ ਮਾਰ ਮਾਰ ਕੇ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਉਹਦੀ ਜਦੋਂ ਮੌਤ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਹੈ ਭਾਈ ਤਾਰੂ ਸਿੰਘ ਜੀ ਨੂੰ, ਤੇ ਅਰਦਾਸ ਕਰਕੇ ਸਰੀਰ ਛੱਡਦੇ ਹਨ ਭਾਈ ਤਾਰੂ ਸਿੰਘ ਜੀ।